ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਟਾਲਾ ਤੋਂ ਤੁਹਾਨੂੰ ਦੱਸ ਦਈਏ ਕਿ ਬਟਾਲਾ ਪੁਲਿਸ ਦੇ ਇੰਪੈਂਡੇ ਕਸਬਾ ਉਦਨਵਾਲ ਵਿਖੇ પેટ્રોલ ਮੰਮਤੇ ਬੀਤੀ ਦੇਰ ਸ਼ਾਮ ਨੂੰ 2 ਅਨਸਤੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਉੱਥੇ ਦੱਸਿਆ ਜਾ ਰਿਹਾ ਹੈ ਕਿ 4 ਲੋਕ ਜ਼ਖਮੀ ਕਿਤੇ ਗਏ ਜਿਸ ਦੇ ਦੌਰਾਨ પેટ્રોલ ਮੰਮਤੇ ਕੰਮ ਕਰ ਰਿਹਾ 2 ਕਰਮਚਾਰੀਆਂ ਨੂੰ ਗੋਲੀਆਂ ਲੱਗੀਆਂ ਹਨ। ਅਤੇ ਉੱਥੇ ਹੀ ਇੱਕ ਕੇਵਲ ਨਾਮ ਦੇ ਕਰਮਚਾਰੀ ਦੀ ਮੌਤ ਵੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਜਦ ਕਿ ਦੂਸਰਾ ਵਿਅਕਤੀ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਜੋ ਕਿ ਹਸਪਤਾਲ ਜੇਰੇਲਾਜ ਭਰਤੀ ਹੈ। ਅਤੇ ਪੁਲਿਸ ਨੇ ਮੋਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਪੁਲਿਸ ਨੇ ਜਲਦੀ આરોપી ਨੂੰ ਗ੍ਰਿਫਤਾਰ ਕਰਨ ਦਾ ਦਾਵਾ ਵੀ ਠੋਕ ਦਿੱਤਾ ਹੈ ਸਾਹਮਣੇ ਜਾਣਕਾਰੀ ਦਵੇ ਅਹੀਂ ਜਦੋਂ ਇਹਨਾਂ ਇਹ ਬਾਹਰ ਗਏ ਨਾ ਬਾਜਮਾਰੀ ਹੈ ਨਾ ਬਾਜਮਾਰੀ ਤਾਂ ਅਹੀਂ ਪੱਜ ਕੇ ਬਾਹਰ ਹੋਏ ਹੈ ਤੇ ਇਹ ਜਦੋਂ ਇਹਨਾਂ ਕੋ ਤੇ ਗੋਲੀ ਮਾਰ ਚੱਲੀ ਹੈ ਤਾਂ ਮੈਂ ਭਾਈ ਹਲ ਪੱਜ ਕੇ ਆ ਗਿਆ ਰਸੋਈ ਹਲ ਰਸੋਈ ਹਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜਮਾਰਨ ਲੱਗਾ ਭਾਈ ਭੱਜ ਕੇ ਹੋਇਆ ਤੇ ਜਦੋਂ ਦੇਖੇ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ ਇਹ ਲੁੱਟਫੋ ਕਰਨ ਲੱਗੇ ਰ ਲੁੱਟ ਕੋਈ ਲੱਗੇ ਕਰਨ ਮੇਰੇ ਸਾਹਨੇ ਕੈਸ਼ ਉਸ ਟਾਈਮ ਹੈਗਾ ਹੀ ਅਜੇ ਕੋਈ ਕੈਸ਼ ਜੇਬ ਚ ਹੈ ਪਈ ਰੱਬ ਜਾਣਦਾ ਜਿੰਨਾ ਹੋਊਗਾ ਜੇਬ ਚ ਆ ਅੱਛਾ ਤੂੰ ਮੁੱਕ ਤੇ ਹੀ ਹੋ ਗਈ ਦਾ ਇੱਥੇ ਚਕੇ ਜਾਂ ਲੈ ਕੇ ਜਾਂ ਨਹੀਂ ਉਹ ਜਿਹੜਾ ਦੂਜਾ ਮੁੰਡਾ ਹੋਦੇ ਇੱਥੇ ਵਜੀ ਜਿਹੜਾ ਉਹ ਸਾੜ ਜਿਹਦੇ ਡੈਥ ਹੋਈ ਹੈ ਇੱਦਾਂ ਡੈੱਡ ਵੀ ਆ ਹੀ ਅੱਛਾ ਡੈੱਡ ਵੀ ਆ ਦੇ ਹਾਂ ਇਹ ਮੁੰਡੇ ਸਾਡੇ ਕਹਿੰਦੇ ਕਹਿੰਦੇ ਕਿ ਇਹਦੀ ਮਤਲਬ ਇਹ ਕਾਬਰ ਗਿਆ ਹੈ ਜਦੋਂ ਅਸੀਂ ਚੁੱਕ ਕੇ ਦੇਖਿਆ ਤਾਂ ਇੱਥੇ ਇਸ ਜਗ੍ਹਾ 'ਚ ਗੋਲੀ ਲੰਗੀ ਮੈਂ ਇਹਨੂੰ ਤੇ ਟਾਈਮ ਲਗਭਗ ਕਿੰਨੇ ਕੁ ਵਜੇ ਅੱਠ ਮਤਲਬ 8 12 12 15 20 ਦੇ ਵਿੱਚ ਇਹ ਹੁੰਦੇ ਹੈ ਇਹ ਮਾਲਕ ਇੱਥੇ ਬੈਠੇ ਸਾਡੇ ਹਾਂਜੀ ਮਾਲਕ ਇੱਥੇ ਬੈਠਾ ਹੈ ਨਾ ਹਲੋ ਤਾਂ ਇਹ ਤਾਂ ਸਬਕ ਚ ਜਾਣਕੀ ਅੱਠ ਵਜੇ 20 ਮਿੰਟ ਦੀ ਗੱਲ ਹੈ ਤੇ ਦੋ ਮੋਟਰਸਾਈਕਲ ਸਵਾਰ ਮੂੰਹ ਬੰਦ ਕੇ ਆਏ ਨੇ ਇਹ ਪਤਾ ਲੱਗਾ ਇੱਥੋਂ ਉਹਨਾਂ ਦੇ ਪੁਸ਼ਕੀ ਚਕਿਤਿਆ ਕਿ ਉਹਨਾਂ ਨੇ ਇੱਕ ਨੇ ਤੇਲ ਪੋਆ ਉਹਨਾਂ ਨੇ ਤੇਲ ਪਾ ਕੇ ਤੇ ਉਹਨਾਂ ਕੋ ਪੈਸੇ ਖੋਣ ਲੱਗ ਪਏ ਨੇ ਤੇ ਜਿਹੜਾ ਕਰਿੰਦਾ ਹੈ ਉਹਦੋਂ ਇਹਨਾਂ ਕਾਫੀ ਆਪਣਾ ਮੁਜਮਤ ਕੀਤੀ ਕਿ ਕਿਤੇ ਕਰਕੇ ਉਹ ਜਦੋਂ ਉਹਨੇ ਕਰਿੰਦੇ ਨੂੰ ਜਿਹੜੇ ਮਰਨ ਵਾਲਾ ਜਿਹੜਾ ਸੋਟ ਲਿਆ ਜਿਹੜਾ ਮੁੰਡਾ ਸੀ ਆਪਣਾ ਕੇਵਲ ਕੇਵਲ ਸਿੰਘ ਉਹਦਾ ਨਾਮ ਸੀ ਜਿਹੜਾ ਮਰਨ ਵਾਲਾ ਉਹਨੇ ਉਹਨੂੰ ਸਿੱਟ ਲਿਆ ਤੇ ਉਹ ਉਹਨੇ ਡੇਗੇ ਦੇ ਗੋਲੀ ਮਾਰ ਦਿੱਤੀ ਜਦੋਂ ਦੂਸਰਾ ਜਿਹੜਾ ਆਪਣਾ ਰਵੀ ਇਕ ਕਰਿੰਦਾ ਉਹ ਪੰਪ ਤੋਂ ਬਾਹਰ ਆਇਆ ਚਰੋਂ ਆਇਆ ਤੇ ਉਹਨੇ ਉਹਨੂੰ ਵੀ ਗੋਲੀ ਮਾਰੀ ਉਹਦੇ ਪੱਖੀ 'ਚ ਗੋਲੀ ਵੱਜੀ ਆ ਉਹ ਆਊਟ ਆਫ ਡੇਂਜਰ ਹੈ ਉਹ ਠੀਕ ਹੈ ਬਿਲਕੁਲ ਤੇ ਇੱਥੇ ਜਿਵੇਂ ਅਸੀਂ ਆਪਣਾ ਮੇਰੇ ਨਾਲ ਐਸਐਚਓ ਕਮਾਨ ਐਸਐਚਓ ਹਰਗੋਬਿੰਦਪੁਰ ਐਸਐਚਓ ਰੰਦਰ ਮੰਗਲ ਐਸਐਚਓ ਕਾਦੀਆਂ ਤੇ ਹੂਰਦਲ ਸ਼ਹੀਦੀ ਟੀਮ ਪਹੁੰਚ ਗਈ ਹੈ ਤੇ ਅਸੀਂ ਇਹਦੇ ਸੀਸੀ ਫੂਰਸ ਦੇਖ ਕੇ ਅਸੀਂ ਇਸ ਤਰ੍ਹਾਂ ਆਪਣਾ ਦਰਵੇ ਕਰ ਰਹੇ ਹਾਂ ਪਰਚਾ ਤਰ ਕਰਕੇ ਦਰਜ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਰਗਨ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹਾਂ ਸਰਕੂ ਕੈਸ਼ ਵੀ ਖੜਿਆ ਹੋ ਰੈਸਟੋਰੈਂਟ ਵਿੱਚ ਇਹਦੇ ਵਿੱਚੋ ਜੇ ਆਪਣਾ ਪੁੱਛਦੇ ਆ ਕਿੰਨਾ ਕੈਸ਼ ਸੀ ਕੀ ਕੈਸ਼ ਖੜਿਆ ਹੋ ਜੇ ਇਹ ਆਪਣਾ ਇੱਕ ਪੁਛਕਿਸ਼ ਦਾ ਮੈਟਰ ਹੈ ਅਸੀਂ ਪੁਛਕਿਸ਼ ਤੋਂ ਬਾਅਦ ਦੱਸਿਆ ਕਿ ਕਿੰਨਾ ਬਟਕੀ ਹੈ ਠੀਕ ਥੈਂਕ ਯੂ ਸਰ ਜਿਹੜੇ ਦੋ ਵਿਅਕਤੀ ਇੱਥੇ ਲਿਆਂਦੇ ਗਏ ਹਾਂ ਕੀ ਇਨਫੋਰਮੇਸ਼ਨ ਉਹਨਾਂ ਬਾਰੇ ਤੁਹਾਨੂੰ ਕੀ ਜਾਣਕਾਰੀ ਮਿਸ਼ੀ ਇਹ ਉਦਨਵਾਲ ਤੋਂ ਲੈ ਕੇ ਆਏ ਨੇ ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ ਦੋ ਸੀਗੇ ਇੱਕ ਬਰਾਡਟ ਸੀਗਾ ਤੇ ਬਰਾਡਟ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅ ਪ੍ਰੋਕਸੀਮੀਟਲੀ ਕੋਈ 40 ਕੇ ਸਾਲ ਏਜ ਹੋਏਗੀ ਤੇ ਤਕਰੀਬਨ ਇਹ ਪੌਨੇ 9 ਵਜੇ ਇਹ ਇਧਰ ਲੈ ਕੇ ਆਏ ਸੀਗੇ ਜਿਹੜੇ ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਹ ਕੰਪਲੀਟ ਪਰਸਨ ਸੀਗੇ ਠੀਕ ਹੈ ਫਿਰ ਉਸ ਤੋਂ ਬਾਅਦ ਤਕਰੀਬਨ ਸਵਾ 9 ਵਜੇ ਤਕਰੀਬਨ ਇੱਕ ਹੋਰ ਪੇਸ਼ੈਂਟ ਆਏ ਸੀਗਾ ਜੋ ਕਿ ਉਹ ਵੀ ਉਸ ਪੈਟਰੋਲ ਪੰਪ ਤੇ ਹੀ ਕੰਮ ਕਰਦਾ ਸੀਗਾ ਤੇ ਉਸ ਦਾ ਨਾਮ ਰਵੀ ਕੁਮਾਰ son of ਗਿਰਦਾਰੀ لال ਏਜ 36 ਇਅਰ ਸੀਗੇ ਤੇ ਇਹ ਦੋਨੋਂ ਹੀ ਲੈਜਿਸਟਰੀ ਆਫ ਗਨ ਸ਼ੂਟ ਐਸ ਪਰ देयर ਹਿਸਟਰੀ ਦੇ ਸੀਗੇ ਅ ਤੇ ਰੈਸਿਡੈਂਟ ਕੰਮ ਕਰਦੇ ਸੀਗੇ ਤੇ ਰੈਸਿਡੈਂਟ ਨੀਲ ਹੋਮ ਪੈਟਰੋਲ ਪੰਪ ਉਹਨਾਂ ਨੂੰ ਪਤਾ ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ ਹੈ ਗਨਸ਼ਾਟ ਇੰਕੀ ਸੀਗੀ ਤੇ ਜਿਹੜਾ ਦੂਸਰਾ ਕੇਵਲ ਸਿੰਘ ਆ ਉਹ ਬਰੌਟ ਡੈਕ ਸੀਗਾ। ਨਵੀਂ ਕੁਮਾਰੀ ਹਾਲਾਤ ਕਿਹੋ ਜਿਹੇ ਆ? ਅ ਮੈਨੂੰ ਅੱਜ ਥੋੜੀ ਸੀਰੀਅਸ ਹੀ ਲੱਗ ਰਹੀ ਏ ਥੋੜੇ ਨੈਟਵਰਕ। ਠੀਕ। ਬੋਲੀ। ਇਹਨਾਂ ਨੇ ਅੱ비 ਟੀਵੀ ਲਈ ਬਟਾਲਾ ਤੋਂ ਲਾਪਰੀ ਖੁਜੀਪੁਰ ਦੇ ਖਾਸ ਰਿਪੋਰਟ